ਸੂਬਾ ਸਰਹੰਗ ਦੇ ਕਚੈਰੀ ਵਿੱਚ ਜਦ ਹਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ 마ਸੂਮ लाडले ਪੇਸ਼ ਕੀਤੇ ਗਏ ਨਵਾਬ ਵਜੀਦ ਖਾਨ ਕਹਿੰਦਾ ਇਹ 마ਸੂਮ ਅਸਤ ਇਹ ਤੇ ਬਹੁਤ ਛੋਟੇ ਨੇ ਇਹ ਤੇ ਬਹੁਤ ਛੋਟੇ ਨੇ ਇਹਦਾ ਮਤਲਬ ਹੈ ਨਵਾਬ ਨੂੰ ਭੁਲੇਖਾ ਸੀ ਕਿਦਾਰੇ ਵੱਡੇ ਜਵਾਨ ਹੋਣਗੇ ਪਕੜ ਕੇ ਲਿਆਂਦੇ ਨੇ ਸਾਹਮਣੇ ਦੇਖ ਕੇ 당ਗ ਰਹੇ ਗਏ ਤੇ ਨੇ ਕਹਿਣ ਕਿ ਬਹੁਤ ਛੋਟੇ ਇਹ 마ਸੂਮ ਤੇ ਬਿਲਕੁਲ 마ਸੂਮ ਨੇ ਉਸ ਵਕਤ ਜੋ ਮਹਿਫਿਲ ਦੇ 17 ਬੰਦੇ ਬੈਠੇ ਸਨ ਨਵਾਬ ਮਲੇਰ ਕੋਟਲਾ ਵੀ ਸੀ دیਵਾਨ ਸੁਚਾ ਅਨੰਦ ਵੀ ਸੀ ਕਾਜ਼ੀ ਵੀ ਸੀ ਅਲੇ ਦਲੇ ਦੇ ਹੋਰ ਜਾਗੀਰਦਾਰ ਵੀ ਸਨ ਇਤਿਹਾਸ ਕਹਿੰਦਾ 17 بندے انہاں دی کچہری وچ انہاں معصوم بچیاں نو پیش کیتا گیا پکڑ کے پیش کیتا گیا نواب کہندا ہے ہی معصوم اس یہ معصوم نے بہت چھوٹے ہیں دیوان سوجاننگ کھڑا ہو کے کہندا ہے ہی معصوم نہیں اس یہ فرزندِ معاص ਇਹ 마ਸੂਮ ਨਹੀਂ ਨੇ ਇਹ ਸੱਪ ਦੇ ਬੱਚੇ ਨੇ ਇਹ ਵੱਡੇ ਹੋ ਕੇ ਡੰਗ ਮਾਰਨ ਇਹਨਾਂ ਦਾ ਸਿਰ ਅਜੇ ਹੀ ਕੁਚਲ ਦਿਆ ਦੀਵਾਨ ਸੁਚਾਨੰਦ ਹੱਥ ਦੇ ਚਮਾਲ ਹੈ ਤਿਲਕ ਲਾਇਆ ਹੈ ਜਿਨੇ ਉਹ ਪਹਿਨੇ ਆ ਅੰਮ੍ਰਿਤ ਵੇਲੇ ਉੱਠਦਾ ਹੈ ਗੋਬਰ ਦਾ ਲੇਪਾ ਦਿੰਦਾ ਹੈ ਜ਼ਮੀਨ ਤੇ ਭਗਵਤ ਪੁਰਾਣ ਦਾ ਪਾਠ ਕਰਦਾ ਹੈ। ਇਹ ਕਾਲ ਸਹੀ ਦਾ ਵਰਤ ਰੱਖਦਾ ਹੈ। ਪੁਰਨਮਾਸ਼ੀ ਦਾ ਵਰਤ ਰੱਖਦਾ ਹੈ। ਐਸਾ ਕਿਹੜਾ ਕਰਮकांड ਹੈ ਜਿਹੜਾ ਉਹ ਨਹੀਂ ਕਰਦਾ। ਬਿਲਕੁਲ ਧਾਰਮਿਕ। ਕਹਿੰਦਾ ਹੀ 마ਸੂਮ ਨਹੀਂ ਇਸ। ਇਹ 마ਸੂਮ ਨਹੀਂ ਨੇ। ਨਵਾਬ ਨੂੰ ਤੇ ਧਾਰਮਿਕ ਨਹੀਂ ਮੰਨ ਸਕਦੇ। ਲੇਕਿਨ ਕਹਿੰਦਾ ਇਹ ਤੇ ਮਾਸੂਮ ਨੇ ਇਹ ਧਾਰਮਿਕ ਪਰ ਧਰਮ ਕਰਮ ਕਾਂਡ ਧਰਮ ਧੰਦਾ ਨਵਾਬ ਵਜੀਦ ਖਾਨ ਕਹਿੰਦਾ ਭਈ ਮੁਹੰਮਦ ਸਾਹਿਬ ਦਾ ਕਹਿਣਾ ਹੈ ਤੇਰੇ ਹੱਥੋਂ ਨਾਬਾਲਗ ਤੇ ਔਰਤ ਦਾ ਖੂਨ ਨਹੀਂ ਹੋਣਾ ਚਾਹੀਦਾ ਇਹ ਕਫਰ ਹੈ ਇਹ ਗੁਨਾਹ ਹੈ ਅਜ਼ੀਮ ਹੈ खुदा माफ नहीं करेगा औरत दा ते नाबालग दा खून तेरे हथों नहीं होना चाहिए इस्लामी शरा हूं काजी खड़ा होया हथ दस्बी है पं वकत दा पक्का नमाज़ी है बकैदा ਰਮਜ਼ਾਨ ਦੇ ਮਹੀਨੇ ਅਸੀਂ ਰੋਜ਼ੇ ਰੱਖਦਾ ਹੈ ਐਸੀ ਕਿਹੜੀ ਇਸਲਾਮੀ ਸ਼ਰਅ ਜਿਸ ਦਾ ਉਹ پابੰਦ ਨਹੀਂ ਹੈ ਗੰਦੇ ਨਵਾਬ ਸਾਹਿਬ ਹੁਣ ਡੋਲਣ ਦੀ ਲੋੜ ਹੀ ਨਹੀਂ ਹੈ ਸਾਨੂੰ ਗੁਨਾਹ ਨਹੀਂ ਲੱਗੇਗਾ ਇਹਨਾਂ ਨੂੰ ਜਿੰਦਾ ਹੀ ਦੀਵਾਰ ਦੇ ਚਿੰਨ੍ਹ ਦੋ ਕੋਈ ਖੂਨ ਨਹੀਂ ਡੁੱਲੇਗਾ ਦੀਵਾਰ ਦੇ ਚੁਣਨ ਦਾ ਫੈਸਲਾ ਕਾਜ਼ੀ ਦਿੰਦਾ ਹੈ ਹੱਥ ਦੇ ਤਸਵੀਰ ਹੈ ਆਨੇ ਵਕਤ ਦਾ ਪੱਕਾ ਨਿਵਾਜ਼ੀ ਹੈ ਪੂਰੀ ਇਸਲਾਮੀ ਸ਼ਰਧਾ ਪਾਬੰਦ ਹੈ ਇਹ ਸੱਪ ਦੇ ਬੱਚੇ ਨੇ ਇਹ دیਵਾਨ ਸੁਚਾਨੰਦ ਕਹਿੰਦਾ ਹੈ ਪੂਰਾ ਧਾਰਮਿਕ ਬੰਦਾ ਬਾਗਵਤ ਪੁਰਾਣ ਦਾ ਪਾਠ ਕਰਦਾ ਹੈ ਤਿਵਾਰਾਂ ਤੇ ਵਰਤ ਰੱਖਦਾ ਹੈ ਜ਼ਮੀਨ ਦੇ ਉੱਤੇ ਗੋਬਰ ਦਾ ਲੇਪਾ ਕਰਕੇ ਬੈਠ ਕੇ ਪਾਠ ਕਰਦਾ ਹੈ ਰੋਜ਼ ਮੱਥੇ ਤੇ ਤਿਲਕ ਲਾਉਂਦਾ ਹੈ ਜਨੇਹ ਪਹਿਨੇ ਇਹ ਕਹਿੰਦਾ ਹੈ ਇਹ ਫਰਜ਼ੰਦ ਦੇ ਮਾਰਸ ਮਾਰ ਪਰਸ਼ਨ ਦੇ ਸੱਪ ਨੂੰ ਕਹਿੰਦੇ ਨੇ ਧੰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤੱਕ ਵੀ ਖਬਰਾਂ ਪਹੁੰਚੀਆਂ ਮੇਰੇ ਬੱਚਿਆਂ ਨੂੰ ਸੱਪ ਆਖਿਆ ਗਿਆ ਸਤਿਗੁਰਾਂ ਦੀ ਇੱਕ ਬਾਣੀ ਹੈ ਸ੍ਰੀ ਮੁਖਵਾਕ ਪਾਤਸ਼ਾਹੀ ਦਸਵੀਂ ਜ਼ਫਰਨਾਮਾ ਮਹਾਰਾਜ ਉਸ ਬਾਣੀ 'ਚ ਕਹਿੰਦੇ ਨੇ ਚਾਹ ਸੁਧ ਕੇ ਚੋਂ ਬੱਚਾ ਗਾਂ ਕੁਸ਼ਤਾਚਾਰ ਕਿ ਬਾਕੀ ਬਮਾਂਦਸਤ ਪੇਚੀ ਦਾ ਮਾਰ ਕੀ ਹੋਇਆ ਮੇਰੇ ਚਾਰ ਬੱਚੇ ਮਾਰ ਦਿੱਤੇ ਗਏ ਪੇਚੀ ਦਾ ਸੱਪ ਮੌਜੂਦ ਹੈ ਪਤਾ ਨਹੀਂ ਕਿੰਨੇ ਸਪੋਲਿਆਂ ਨੂੰ ਜਨਮ ਦੇਵੇਗਾ ਹੈਰਾਨ ਗਈ ਹੈ ਚਲੋ ਸੁਚਾਨੰਦ ਨੇ ਸੱਪ ਦੇ ਬੱਚੇ ਕਿਹਾ ਤੁਸੀਂ ਕਿਉਂ ਕਹਿੰਦੇ ਹੋ ਸਤਿਗੁਰ ਨੇ ਸਵੈਮ تسلیم ਕਰ ਲਿਆ ਚਾਹ ਸ਼ੁੱਧ ਕੇ ਚੋਂ ਬੱਚੇ ਦਾ ਕੁਛ ਤਾਂ ਛਾਰ ਕਿ ਬਾਕੀ ਬਨਾਂਦਸ ਤੇ ਪੇਚੀਦਾ ਮਾਰ ਪੇਚੀਦਾ ਸੱਪ ਤੇ ਮੌਜੂਦ ਹੈ ਪਤਾ ਨਹੀਂ ਕਿੰਨੇ ਸਪੋਲਿਆਂ ਨੂੰ ਜਨਮ ਦੇਵੇਗਾ ਕੀ ਹੋਇਆ ਚਾਰ ਸੱਪ ਦੇ ਬੱਚੇ ਤੁਸੀਂ ਮਾਰ ਦਿੱਤੇ ਐਲਾਨੀਆਂ ਕਬੂਲ ਕੀਤਾ ਗੁਰੂ ਗੋਬਿੰਦ ਸਿੰਘ ਜੀ ਨੇ ਅਸੀਂ ਮਜ਼ਲੂਮ ਲਈ ਅੰਮ੍ਰਿਤ ਹਾਂ ਅਸੀਂ ਜ਼ਾਲਮ ਲਈ ਜ਼ਹਿਰ ਹਾਂ ਹੈਰਾਨੀ ਕੀ ਹੈ ਮਾਰ ਨੂੰ ਸੱਪ ਨੂੰ ਸੰਸਕ੍ਰਿਤ ਦੇ ਭੋਜੰਗ ਕਹਿੰਦੇ ਨੇ ਉਸ ਜ਼ਮਾਨੇ ਕਿਦਰ ਸਿੱਖ ਜਾ ਰਹੇ ਹੋਵੇ ਆ ਰਹੇ ਹੋਵੇ ਤੇ ਉਸ ਵਕਤ ਦੇ ਲੋਕ ਜੋ ਹਕੂਮਤ ਦੇ ਸਨ ਉਹ ਇਹ ਨਹੀਂ ਕਹਿੰਦੇ ਸਨ ਸਿੱਖ ਆ ਰਿਹਾ ਸਿੱਖ ਜਾ ਰਿਹਾ ਇਮਾਰ ਵਿੱਚ ਆਮਦ ਇਮਾਰ ਵਿੱਚ ਰਫਤ ਇਹ ਸਭ ਜਾ ਰਿਹਾ ਹੈ ਇਹ ਸਭ ਆ ਰਿਹਾ ਹੈ ਇੰਜ ਕਹਿੰਦੇ ਸਨ ਗੱਲ ਪਰਚਲਤ ਹੋ ਗਈ ਇਹਦੇ ਸੱਪ ਨੇ ਸਾਬ ਕਿਨਨ ਕੀ ਹੋਇਆ ਜੇ ਤੁਸੀਂ ਚਾਰ ਸਪੋਲੇ ਮਾਰ ਦਿੱਤੇ ਪਿਛੀਦਾ ਸਭ ਮੌਜੂਦ ਹੈ ਚਾਹ ਸ਼ੁੱਧ ਕੇ ਚੋਂ ਬੱਚੇ ਦਾ ਕੁਸ਼ਤਾ ਚਾਰ ਕਿ ਬਾਕੀ ਬਮਾਂਦਸ ਤੇ ਪਿਛੀਦਾ ਮਾਰ ਜੇ ਮਰਦੀ ਕੇ ਅਖਗਰ ਖਮੋਸ਼ਾਂ ਕੋ ਨਹੀਂ ਕਿ ਆਤਿਸ਼ ਦਾ ਮਾਰਾਂ ਫਿਰੋਜ਼ਾਂ ਕੋ ਨਹੀਂ ਚਾਰ ਚਿੰਗਾਰੀਆਂ ਬੁਝਾ ਕੇ ਸ਼ੋਲੇ ਭੜਕਾ ਦੇਣੇ ਨਵਾਬ ਵਜੀਦ ਖਾਨ ਇਹ ਅਕਲਮੰਦੀ ਦੀ ਗੱਲ ਨਹੀਂ ਇਹ ਕੋਈ ਦਾਨਸ਼ਮੰਦੀ ਨਹੀਂ ਹੈ ਇਹ ਕੋਈ ਸਿਆਣਪ ਨਹੀਂ ਹੈ ਸੱਪ ਨੂੰ ਸੰਸਕ੍ਰਿਤ ਦੇ ਵਿੱਚ ਭੁਜੰਗ ਕਹਿੰਦੇ ਨੇ ਜਦ ਸਤਗੁਰ ਨੇ ਇਹ ਸ਼ਬਦ ਆਪਣੇ ਲਈ ਜੋੜ ਲਿਆ ਕਬੂਲ ਕਰ ਲਿਆ ਉਸ ਦਿਨ ਤੋਂ ਬਾਅਦ ਪਤਾ ਕੀ ਹੋਇਆ ਅੱਜ ਵੀ ਗੁਰਦੁਆਰਿਆਂ 'ਚ ਬੱਚੇ ਦਾ ਬੱਚੀ ਦਾ ਨਾਂ ਰਖਾਣਾ ਹੋਵੇ ਤੇ ਅਰਦਾਸ ਇਹ ਆਉਂਦੀ ਸਤਗੁਰ ਸੱਚੇ ਬਾਦਸ਼ਾ ਭੁਜੰਗੀ ਨੂੰ ਨਾਮ ਬਖਸ਼ੋ ਬਾਹ ਸੱਪ ਦੇ ਬੱਚੇ ਨੂੰ ਨਾਮ ਬਖਸ਼ੋ 부जंगी ਤੇ ਸਭ ਦੇ ਬੱਚੇ ਨੂੰ ਕਹਿੰਦੇ ਨੇ। 부ਜੰਗ ਸੱਪ, ਪੁਜੰਗੀ ਸੱਪ ਦਾ ਬੱਚਾ। ਇਹ ਗੱਲ ਪ੍ਰਚਲਿਤ ਹੋ ਗਈ। ਜ਼ਾਲਮ ਲਈ, ਦੁਸ਼ਟ ਲਈ, ਸੱਪ। ਇੱਕ ਦੂਸਰਾ ਨੁਕਤਾ ਵੀ ਮੇਰੇ ਸਾਹਮਣੇ ਰੱਖਾਂ। ਜਿਵੇਂ ਕਾਜ਼ੀ ਨੇ ਫਤਵਾ ਐइद ਕੀਤਾ ਹੈ। ਸਫੇਦ ਦੇ ਬੱਚੇ ਨੇ ਠੀਕ ਕਹਿ ਰਿਆ ਸੁਚਾਨ ਹੁਣ ਡੋਲਣ ਦੀ ਕੀ ਲੋੜ ਐ ਦਿਵਾਰ ਦੇ ਚਿੰਨ੍ਹ ਦੋ ਨਵਾਬ ਦਾ ਮਨ ਵੀ ਮੰਨ ਗਿਆ ਇਸ ਫੈਸਲੇ ਦਿੱਤੇ 16 ਬੰਦਿਆਂ ਨੇ ਦਸਕਤ ਕੀਤੇ ਨੇ ਇੱਕ ਨੇ ਨਹੀਂ ਕੀਤੇ ਨਵਾਬ ਮਲੇਰ ਕੋਟਲਾ ਖੜਾ ਹੋ ਗਿਆ ਕਹਿਣ ਲੱਗਾ ਨਹੀਂ ਆਲਦਾਨ ਆਰਾ ਮਾਰੇ ਵਾਕ ਆਊਟ ਕਰ ਗਿਆ ਨਿਕਲ ਗਿਆ ਉੱਠ ਕੇ ਚਲਾ ਗਿਆ ਮੁਸਲਮਾਨ ਸੀ ਇਹ ਕੋਈ ਪੰਜ ਵਕਤ ਦਾ ਪੱਕਾ ਨਿਮਾਜ਼ੀ ਨਹੀਂ ਸੀ ਨਵਾਬ ਮਲੇਰ ਕੋਟਲੇ ਬਾਰੇ ਉਸ ਵਕਤ ਦੇ ਨਵਾਬ ਬਾਰੇ ਇਹ ਕਹਾਣੀਆਂ ਨੇ ਇਹ ਕੋਈ ਪੱਕਾ ਸ਼ਰਈ ਵੀ ਨਹੀਂ ਸੀ ਪੰਜ ਵਕਤ ਦਾ ਨਿਮਾਜ਼ੀ ਵੀ ਨਹੀਂ ਸੀ ਕਦੀ ਕਦਾਈ ਪੜ ਲੈਂਦਾ ਸੀ ਜਮੇ ਦੀ ਨਿਵਾਜ਼ ਪੱਕੇ ਤੀ ਰੋਜ਼ੇ ਵੀ ਨਹੀਂ ਰੱਖਦਾ ਸੀ ਕੋਈ ਦੋ ਚਾਰ ਰੱਖ ਲੈਂਦਾ ਸੀ ਸ਼ਰਾ ਦਾ پابੰਦ ਨਹੀਂ ਸੀ ਇਹ 16 ਬੰਦਿਆਂ ਨਾਲ ਨਹੀਂ ਸਹਿਮਤ ਹੋਇਆ ਖੜਾ ਹੋ ਗਿਆ ਕਹਿੰਦਾ ਗਲਤ ਹੈ ਇਹ ਮਾਸੂਮ ਨੇ ਛੋਟੇ ਨੇ ਇਨਾ ਮਾਸੂਮ ਬੱਚਿਆਂ ਨੂੰ ਦੀਵਾਰ ਦੇ ਚਿੰਨ ਆਦਾ ਨਾਰਾ ਮਾਰੇ ਬੈਠੇ ਨੇ ਕਿਦਰੇ ਦਬਾਅ ਨਾ ਪਾਣ ਦਸਖਤ ਲਈ ਉੱਠ ਕੇ ਚਲਾ ਗਿਆ ਵਾਕ ਆਊਟ ਕਰ ਗਿਆ ਹੈਰਾਨੀ ਦੀ ਗੱਲ ਜੋ ਧਾਰਮਿਕ ਨਹੀਂ ਹੈ ਉਹਦਾ ਹਿਰਦਾ ਇਤਨਾ ਕੋਮਲ ਪੰਜ ਵਕਤ ਦਾ ਪੜਨ ਵਾਲਾ ਨਮਾਜ਼ ਕਾਜ਼ੀ ਭਾਗਵਤ ਪੁਰਾਣ ਦਾ ਪਾਠ ਕਰਨ ਵਾਲਾ ਸੁਚਾਨੰਦ ਇਤਨਾ ਕਠੋਰ ਧਰਮ ਜਦ ਧੰਦਾ ਬਣ ਜਾਏ ਤੇ ਉਹ ਮਨੁੱਖ ਜਿਤਨਾ ਕਠੋਰ ਹੋ ਜਾਂਦਾ ਹੈ ਰੂਹੇ ਜ਼ਮੀਨ ਦੇ ਵਿੱਚ ਵੱਡੇ ਤੋਂ ਵੱਡਾ ਜ਼ਾਲਮ ਵੀ ਇਤਨਾ ਕਠੋਰ ਨਹੀਂ ਹੋਵੇਗਾ ਜਿਤਨੇ ਖੂਨ ਖਰਾਬੇ ਰਾਜਨੀਤੀ ਕਰਕੇ ਹੋਇਨੇ ਉਸ ਤੋਂ ਦੁੱਗਣੇ ਹੋਇਨੇ ਧਰਮ ਕਰਕੇ ਗੰਦੇ ਨੇ ਵਿਟੰਡੇ ਦੇ ਨੇੜੇ ਔਰੰਗਜ਼ੇਬ ਦੇ ਚਾਰਪਨ ਅਹਲਕਾਰ ਜੋ ਧਨ ਗੁਰੂ ਗੋਬਿੰਦ ਸਿੰਘ ਜੀ ਨਾਲ ਸ਼ਰਧਾ ਰੱਖਦੇ ਸਨ ਸ਼ਰਧਾ ਆਪਣ ਨੂੰ ਪਤਾ ਹੋਵੇ ਮਾਛੀਵਾੜੇ ਤੋਂ ਆਲਮਗਿਰ ਤੱਕ ਜੋ ਲੈ ਆਏ ਨੇ ਨਬੀ ਖਾਂ ਗਨੀ ਖਾਂ ਮੋਂਡੇ ਤੇ ਚੁੱਕੇ ਕਾਲ ਕੀ ਚਿਠਾਕ ਐਸੇ ਮੁਸਲਮਾਨ ਸੰਸ ਨੂੰ ਜੋ ਕਹਿੰਦੇ ਸਨ ਸਾਡਾ ਪੀਰ ਹੈ ਵਾਹਿ ਅੱਲਾ ਹੈ ਦੂਰ ਕਿਉਂ ਜਾਵ ਜਿਸ ਦਿਨ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਪ੍ਰਗਟ ਹੋਏ ਨੇ ਸਭ ਤੋਂ ਪਹਿਲੇ ਇਸ ਗਲ ਦੀ ਖਬਰ ਕਿਸ ਨੂੰ ਹੋਈਏ ਭੀਖਣ ਸ਼ਾਹ ਨੂੰ ਇਹ ਪੂਰਬ ਦੀ ਤਰਫ ਨਮਾਜ਼ ਪਿਆ ਪੜਦਾ ਹੈ ਚੇਲੇ ਆਨੇ ਸੇਵਾਦਾਰਾ ਨੇ ਇਹ ਆਖ ਦਿੱਤਾ ਖਾਦਮਾ ਨੇ ਫਕੀਰ ਸائیں ਨਵੇਂ ਮੌਲੋ ਕਿਹੜੇ ਪਾਸੇ ਨਮਾਜ਼ ਪੜ੍ਹਦੇ ਕਿੱਲਗਾ ਕੀ ਕਰਾਂ ਜਿਸ ਅੱਲਾ ਨੂੰ ਮੈਂ ਲੈਂਦੇ ਦੀ ਤਰਫ ਸਜਦਾ ਕਰਦਾ ਸੀ ਉਹਦਾ ਨੂਰ ਚੜ੍ਹਦੇ ਦੀ ਤਰਫ ਪ੍ਰਗਟ ਹੋਇਆ ਮੈਂ ਕੀ ਕਰਾਂ ਇਹ ਪੈਦਲ ਯਾਤਰਾ 3 ਮਹੀਨੇ ਕਰਕੇ ਪਟਨਾ ਪਹੁੰਚਿਆ ਦਰਸ਼ਨ ਕਰਨ ਲਈ ਬੀਖਣ샤 ਮੁਸਲਮ ਫਕੀਰ ਨਬੀ ਖਾਂ ਗਨੀ ਖਾਂ ਮੋਂਡੇ ਤੇ ਚੁੱਕ ਕੇ ਲੈਂਦੇ ਖੈ ਲਮਕਾਵਾ ਨਾ ਇਹ ਅਹੰਕਾਰ ਧੰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਚ ਸਰਦਾ ਰੱਖਦੇ ਸਨ ਕਹਿਣ ਲੱਗੇ ਮਹਾਰਾਜ ਅਸੀਂ ਸੁਨਾ ਕਰਾ ਦੇਈਏ ਚਾਹਦੇ ਆ ਸੁਲਾ ਹੋ ਜਾਏ ਸਤਗੁਰ ਕਹਿਣ ਲੱਗੇ ਸੁਲਾ ਸਾਡੇ ਰੋਮ ਰੋਮ ਦੇ ਚ ਵਸਦੀ ਠੀਕ ਹੈ ਕਰੋ ਅਹੰਕਾਰ ਕਹਿਦਣ ਫਿਰ ਇੱਕ ਸ਼ਰਤ ਹੈ ਤੁਸੀਂ ਹਾਰ ਮੰਨ ਲਓ ਸਾਹਿਬ ਕਹਿੰਦੇ ਨੇ ਇਹ ਨਹੀਂ ਹੋ ਸਕਦਾ ਇਹ ਨਹੀਂ ਹੋ ਸਕਦਾ ਹਾਰ ਤੇ ਹੋ ਗਈ ਏ ਤੁਹਾਡੀ ਪਿਤਾ ਸ਼ਹੀਦ ਹੋ ਗਏ ਚਾਰੇ ਬੱਚੇ ਮਾਰੇ ਗਏ ਤੁਹਾਡੇ ਸਾਰੇ ਸਿੰਘ ਮਾਰ ਦਿੱਤੇ ਗਏ ਤੁਹਾਡੇ ਕਿਲੇ ਸਾਰੇ ਡੈਡੇਰੀ ਹੋ ਗਏ ਤੁਹਾਡੇ ਜੇਬ ਵਿੱਚ ਇੱਕ ਦਮੜਾ ਨਹੀਂ ਇਸ ਵਕਤ ਤੁਹਾਡੇ ਕੋਲ ਤੁਹਾਡਾ ਘੋੜਾ ਵੀ ਨਹੀਂ ਤੁਹਾਡੇ ਨਾਲ ਕੋਈ ਸੰਗੀ ਸਾਥੀ ਵੀ ਨਹੀਂ ਕਰ ਲਿਓ ਤਨਹ ਸਾਡੀ ਨੇਕ ਨੀਤੀ ਹੈ ਸਾਡੀ ਸ਼ਰਧਾ ਹੈ ਇਹ ਇਸ਼ਾਰਾ ਇਹਨਾਂ ਐਲਕਾਰਾਂ ਦਾ ਇਹ ਸੀ ਕਿ ਅਸੀਂ ਚਾਹੀਏ ਤੇ ਹੁਣ ਤੁਹਾਨੂੰ ਪਕੜ ਸਕਦੇ ਹਾਂ ਸਾਡੀ ਸ਼ਰਧਾ ਹੈ ਸਾਡੀ ਨੇਕ ਨੀਤੀ ਹੈ ਅਸੀਂ ਤੁਹਾਡੇ 'ਚ ਸ਼ਰਧਾ ਰੱਖਦੇ ਹਾਂ ਪਕੀਦਤ ਰੱਖਦੇ ਹਾਂ ਬਿਹਤਰ ਹੋਵੇਗਾ ਜਦ ਹਾਰ ਹੋ ਗਈ ਹੈ ਇਸ ਸਚਾਈ ਨੂੰ ਕਬੂਲਣ ਦੇ ਚ ਹਰਜ ਕੀ ਹੈ ਸਚਾਈ ਨੂੰ ਕਬੂਲਣ ਦੇ ਚ ਕੀ ਹਰਜ ਹੈ ਸਾਬ ਕਹਿੰਦੇ ਨ ਹਾਰ ਹੋ ਜਾਣੀ ਹੋਰ ਗੱਲ ਹੈ ਹਾਰ ਮੰਨ ਲੈਣੀ ਹੋਰ ਗੱਲ ਹੈ ਮੈਂ ਮੰਨ ਨਹੀਂ ਸਕਦਾ ਇੱਕ ਅਲਕਾਰ ਨੇ ਤੇ ਇਹ ਵੀ ਕਹਿ ਦਿੱਤਾ ਤੁਹਾਡੇ ਹੱਥ ਵਿੱਚ ਮਾਲਾ ਚੰਗੀ ਲੱਗਦੀ ਹੈ ਤਲਵਾਰ ਨਹੀਂ ਤੁਸੀਂ ਬੰਦਗੀ ਕਰਦੇ ਹੋਏ ਚੰਗੇ ਲੱਗਦੇ ਹੋ ਮੋਂਡੇ ਤੇ ਬੰਦੂਕ ਨਹੀਂ ਪਤਾ ਸਹਿਬ ਕੀ ਕਹਿੰਦੇ ਨੇ ਬਲਾ ਚਾਰਗੇ ਦਰਮਿਆ ਆਮਦਮ ਬ ਤਦ ਵੀ ਰੋ ਥੀ ਰੋ ਤੁਫੰਗ ਆਮਦਮ ਐ ਐਲਕਾਰੋ ਮੈਂ ਲਾਚਾਰ ਹੋ ਕੇ ਮਜਬੂਰ ਹੋ ਕੇ ਚੁੱਕੀ ਮੇਰੀ ਖੁਸ਼ੀ ਨਹੀਂ ਹੈ ਇਹ ਮੇਰੀ ਖੁਸ਼ੀ ਨਹੀਂ ਹੈ ਮੈਂ ਤੇ ਮਜਬੂਰ ਹੋ ਗਿਆ ਲਾਚਾਰ ਹੋ ਗਿਆ ਹੱਥ ਜੋੜ ਕੇ ਕੋਈ ਜ਼ਾਲਮ ਅਗਰ ਆਪਣੇ ਕਦਮ ਨਾ ਰੋਕੇ ਤੋ ਹੱਥ ਤੋੜ ਕੇ ਉਸ ਦੇ ਕਦਮ ਰੋਕਣਾ ਅਸੀਂ ਆਪਣਾ ਧਰਮ ਸਮਝਦੇ ਹਾਂ ਹਲਾਲ ਹੈ ਚੁੰਕਾਰ ਜ਼ਮਾ ਹੀਲਤੇ ਦਰਗੁਜਸਤ ਹਲਾਲਸ ਤ ਬੁਰਦੰ ਬਸ਼ਮਸ਼ੀਰਦਸ ਇਹ ਧੰਗੁਰੂ ਗੋਬਿੰਦ ਸਿੰਘ ਜੀ ਦੇ ਵਾਕ ਨੇ ਲੇਕਿਨ ਅਹਲਕਾਰਾਂ ਨੇ ਇਹ ਆਖਿਆ ਮਹਾਰਾਜ ਹੈ ਤੇ ਤੁਹਾਡੇ ਕੋਲ ਕੁਝ ਵੀ ਨਹੀਂ ਕੁਛ ਵੀ ਨਹੀਂ ਹੈ ਇਤਿਹਾਸ ਪਰਸੰਨ ਤੇ ਕਵੀ ਸੰਤੋਖ ਸਿੰਘ ਜੀ ਕਹਿੰਦੇ ਨੇ ਤਿੰਨ ਦਿਨ ਦਾ ਅਨ ਪਾਣੀ ਵੀ ਨਹੀਂ ਗ੍ਰਹਿਣ ਕੀਤਾ ਸੀ ਜਦ ਇਹ ਐਲਕਾਰ ਮਿਲੇ ਨੇ ਤੰਦੇ ਕਪੜੇ ਪਾਟੇ ਹੋ ਸਨ ਔਰ ਪੈਦਲ ਯਾਤਰਾ ਕਰ ਰਹੇ ਸਨ ਨਾਲ ਸੰਗੀ ਸਾਥੀ ਕੋਈ ਨਹੀਂ ਸੀ ਉਸ ਹਾਲਤ ਵਿੱਚ ਇਹ ਐਲਕਾਰ ਕਹਿੰਦੇ ਨੇ ਜਦ ਕੁਛ ਵੀ ਨਹੀਂ ਹੈ ਤੇ ਸਚਾਈ ਨੂੰ ਕਬੂਲ ਕਰਨ ਦੇ ਚਾਰਜ ਕੀ ਹੈ ਸਤਿਗੁਰ ਕਹਿੰਦੇ ਨੇ ਇਹ ਬਾਰ ਬਾਰ ਨਾ ਆਖੋ ਕਿ ਮੇਰੇ ਕੋਲ ਕੁਝ ਵੀ ਨਹੀਂ ਹੈ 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 ਇੱਕ ਦਫਾ ਤੇ ਇੱਕ ਅਹਲਕਾਰ ਵੀ ਹੈਰਾਨ ਹੋ ਗਏ ਹੈ ਕਿਲੇ ਡੈਡਰੀ ਹੋ ਗਏ ਸਾਰੇ ਸਿੰਘ ਅਸੀਂ ਇਹਨਾਂ ਦੇ ਮਾਰ ਦਿੱਤੇ ਕੋਈ ਸਿਪਾਹ ਸਲਾਰ ਸੰਗਈ ਸਾਥੀ ਨਹੀਂ ਘੋੜਾ ਤੱਕ ਨਹੀਂ ਨਾਂਦਾ ਪਰਿਵਾਰ ਵਿਛੜ ਗਿਆ ਬੱਚੇ ਸ਼ਹੀਦ ਹੋ ਗਏ ਪਿਤਾ ਸ਼ਹੀਦ ਹੋ ਗਿਆ ਕਹਿੰਦੇ ਨੇ ਹੈ ਤੋਂ ਐਲਕਾਰ ਕਹਿੰਦੇ ਨੇ ਕੀ ਹੈ ਧਿਆਨ ਨਾਲ ਸੁਣਨਾ ਸਾਹਿਬ ਕਹਿੰਦੇ ਨੇ ਨਾ ਸਾਜ਼ੋ ਨਾ ਬਾਜ਼ੋ ਨਾ ਫੌਜੋ ਨਾ ਫਰਸ਼ ਮੈਂ ਕਬੂਲ ਕਰਦਾ ਮੇਰੇ ਕੁਲ ਕਿਲੇ ਨਹੀਂ ਨੇ ਨਹੀਂ ਰਹੇ ਫੌਜ ਵੀ ਨਹੀਂ ਰਹੀ ਸਿੰਘ ਵੀ ਨਹੀਂ ਰਹੇ ਸ਼ਸਤਰ ਵੀ ਨਹੀਂ ਰਹੇ ਬਸਤਰ ਵੀ ਨਹੀਂ ਰਹੇ ਮੇਰੇ ਕੋਲ ਧਨ ਵੀ ਨਹੀਂ ਰਿਹਾ ਸੰਪਦਾ ਵੀ ਨਹੀਂ ਰਹੀ ਕਬੂਲ ਕਰਦਾ ਨਾ ਸਾਜ਼ੋ ਨਾ ਬਾਜ਼ੋ ਨਾ ਫੌਜੋ ਨਾ ਫਰਸ਼ ਖੁਦਾ ਵੰਦ ਬਖਸ਼ੰਦਈ ਐਸ਼ਵਰਸ਼ ਮੇਰੇ ਹਿਰਦੇ ਚ ਖੁਦਾ ਬੈਠਾ ਹੈ ਜਿੰਨੇ ਚਿਰ ਤੱਕ ਖੁਦਾ ਬੈਠਾ ਹੈ ਮੈਂ ਹਾਰ ਨਹੀਂ ਮੰਨ ਸਕਦਾ ਇਹ ਤੇ ਖੁਦਾ ਦੀ ਹਾਰ ਹੋ ਜਾਏਗੀ ਇਹ ਤੇ ਰੱਬ ਦੀ ਹਾਰ ਹੋ ਜਾਏਗੀ ਮੈਂ ਨਹੀਂ ਮੰਨ ਸਕਦਾ ਹਾਂ ਮੇਰਾ ਹਿਰਦਾ ਇਨਕਾਰੀ ਹੋ ਜਾਏ ਖੁਦਾ ਤੋਂ ਉਹ ਗੱਲ ਵੱਖਰੀ ਹੈ ਜਦ ਹਿਰਦੇ ਚ ਉਹ ਬੈਠਾ ਹੈ ਹਾਰ ਮੰਨ ਲਵਾਏ ਤੇ ਖੁਦਾ ਦੀ ਹਾਰ ਹੈ ਮਾੜਾ ਜਿਹਾ ਕੰਡਾ ਬੰਦੇ ਨੂੰ ਲੱਗਦਾ ਕਹਿੰਦਾ ਪਤਾ ਨਹੀਂ ਗੁਰੂ ਹੈ ਕਿ ਨਹੀਂ ਰੱਬ ਹੈ ਕਿ ਨਹੀਂ ਈਸ਼ਵਰ ਹੈ ਕਿ ਨਹੀਂ ਈਸ਼ਵਰ ਸਾਡੇ ਹੁਕਮ ਦੇ ਨਾਲ ਕੰਮ ਕਰਨ ਵਾਲਾ ਨਹੀਂ ਈਸ਼ਵਰ ਆਪਣੇ ਵਿਧਾਨ ਦੇ ਨਾਲ ਕੰਮ ਕਰਦਾ ਹੈ ਚਾਹਾ ਸ਼ੁੱਧ ਕੇ ਚੋਂ ਬੱਚੇ ਦਾ ਕੁਛ ਤਾਂ ਅਸ਼ਾਰ ਕੀ ਹੋਇਆ ਹੈ ਮੇਰੇ ਕੋਲ ਕੁਛ ਨਾ ਸਾਜੋ ਨਾ ਬਾਜੋ ਨਾ ਫੌਜੋ ਨਾ ਫਰਸ਼ ਖੁਦਾਵੰਦ ਬਖਸ਼ਣ ਦਈ ਹੈ ਸ਼ਵਰਸ਼ ਇੱਕ ਐਲਕਾਰ ਨੇ ਹੱਥ ਜੋੜ ਕੇ ਕਹਿ ਦਿੱਤਾ ਮਹਾਰਾਜ ਅਸੀਂ ਚਾਹੁੰਦੇ ਹਾਂ ਕਿ ਸੁਲਾ ਦੀ ਧਾਰਾ ਨਿਕਲੇ ਮੈਂ ਸਮਝਦਾ ਹਾਂ ਮਨੁੱਖ ਧਾਰਮਿਕ ਸੀ ਜੋ ਇਸ ਢੰਗ ਦਾ ਸੋਚਦਾ ਹੈ ਟੁੱਟੇ ਨੂੰ ਸੰਸਕ੍ਰਿਤ ਦੇਜ ਕਹਿੰਦੇ ਨੇ ਭੋਗੇ ਜੁੜੇ ਨੂੰ ਕਹਿੰਦੇ ਨੇ ਜੋਗੀ ਜੋ ਰੱਬ ਨਾਲ ਜੁੜਿਆ ਹੋਇਆ ਉਹਦਾ ਕੰਮ ਕੀ ਹੋਵੇਗਾ ਜੋੜਨਾ ਜੋੜਨਾ ਦੋ ਕੌਮਾਂ ਨੂੰ ਜੋੜਨਾ ਦੋ ਪਰਿਵਾਰਾਂ ਨੂੰ ਜੋੜਨਾ ਦੋ ਮਿੱਤਰਾਂ ਨੂੰ ਜੋੜਨਾ ਦੋ ਘਰਾਂ ਨੂੰ ਜੋੜਨਾ ਇਹ ਜੋੜਨਾ ਉਸਦਾ ਕੰਮ ਹੋਵੇਗਾ ਜੋਗੀ ਜੋਗੀ ਦਾ ਅਰਥ ਹੈ ਜੁੜਿਆ ਹੋਇਆ ਜੋੜ ਯੋਗ ਸੰਸਕ੍ਰਿਤ ਵਿੱਚ ਕਹਿੰਦੇ ਨੇ ਜੋਗ ਪੰਜਾਬੀ ਵਿੱਚ ਜੋੜ ਯੋਗ ਤੋੜਨੋ ਭਾਗ ਭਾਗ ਕਰਨਾ ਤਕਸੀਮ ਕਰਨਾ ਵੰਡਣਾ ਉਹਨੂੰ ਕਹਿੰਦੇ ਨੇ ਭੋਗੀ ਗੁਰਬਾਣੀ ਦਾ ਇਹ ਖਿਆਲ ਹੈ ਜੋ ਰੱਬ ਨਾਲ ਟੁੱਟਿਆ ਹੋਇਆ ਹੈ ਪਹਿਚਾਣ ਕੀ ਹੋਵੇਗੀ ਤੋੜੇਗਾ तोड़ेगा टुटे की पहचान उस तो टुट है, जुड़ नहीं सकता दो दिल गए, दो कौम टुटन दो घर टुटन गए, दो परिवार टुटन गए दो मित्र टुटन गए दो टुटन गए भोगी भोगी की निंदा है धार्मिक जगत जोगी, जो जोड़ ਮੌਲਾਨਾ ਰੌਮ ਆਪਣੀ ਮਸਨਵੀ ਵਿੱਚ ਕਹਿੰਦੇ ਨੇ ਤੂੰ ਬਰਾਏ ਵਸਲ ਕਰਦਨ ਆਮਦੀ ਨੇ ਬਰਾਏ ਫਸਲ ਕਰਦਨ ਆਮਦੀ ਤੂੰ ਇਸ ਦੁਨੀਆ ਵਿੱਚ ਲੋਕਾਂ ਨੂੰ ਜੋੜਨ ਲਈ ਆਇਆ ਨਾ ਕਿ ਤੋੜਨ ਲਈ ਤੂੰ ਬਰਾਏ ਵਸਲ ਕਰਦਨ ਆਮਦੀ ਨੇ ਬਰਾਏ ਫਸਲ ਕਰਦਨ ਆਮਦੀ ਪਰ ਗੁਰਵਾਣੀ ਦਾ ਇਹ ਖਿਆਲ ਨੁਕਤਾ ਮੁਖਤਸਰੀ ਵਿੱਚ ਅਰਜ਼ ਕਰ ਰਹੇ ਹਾਂ ਜੋ ઈશ્વਰ ਤੋਂ ਟੁੱਟਿਆ ਉਸ ਦੀ ਇੱਕ ਪਹਿਚਾਨ ਹੋਵੇਗੀ ਉਸ ਤੋਂ ਕੁਝ ਜੁੜੇਗਾ ਨਹੀਂ ਕੌਮਾਂ ਟੁੱਟਣਗੀਆਂ ਦੇਸ਼ ਟੁੱਟਣਗੇ ਬਰਾਦਰੀਆਂ ਟੁੱਟਣਗੀਆਂ ਵਿਰਾਸ ਟੁੱਟਣਗੇ ਘਰ ਟੁੱਟਣਗੇ ਪਰਿਵਾਰ ਟੁੱਟਣਗੇ ਉਹ ਤੋੜੇਗਾ ਤੋੜਨਾ ਉਸ ਦਾ ਸਵਾਰ ਤੁੰਬਰੈ ਵਸਲ ਕਰਦਨ ਆਮਦੇ ਨੈ ਬਰੈ ਫਸਲ ਕਰਦਨ ਆਮਦੇ ਪ੍ਰਿੰਸੀਪਲ ਗੰਗਾ ਸਿੰਘ ਦਾ ਬੋਲ ਮੈਂ ਤੁਹਾਨੂੰ ਫਿਰ ਸੁਣਾ ਦੇਣਾ ਤਾਂ ਕਿ ਜ਼ਿੰਦਗੀ ਭਰ ਚੇਤੇ ਰਹੇ ਸੰਸਾਰ ਦਾ ਉਹ ਸਭ ਤੋਂ ਖੁਸ਼ਕਿਸਮਤ ਵਿਆੜਾ ਹੁਸੈਨ ਨੂੰ ਸਮਝੋ ਜਿਸ ਦਿਨ ਜ਼ਮੀਨ ਤੇ ਕੋਈ અવਤਾਰ ਆਇਆ ਕੋਈ ਪੈਗੰਬਰ ਆਇਆ ਉਸ ਕਰਕੇ ਕੁਝ ਫੁੱਲ ਖਿੜੇ ਨੇ ਨਹੀਂ ਤੇ ਕੰਡੇ ਹੀ ਕੰਡੇ ਨੇ ਇਹਨਾਂ ਨੂੰ ਕਢਦੇ ਹੋ ਤਾਂ ਸਿਵਾਏ ਮਨੁੱਖਤਾ ਦੇ ਚਮਨ ਦੇ ਚ ਕੰਡਿਆਂ ਤੋਂ ਇਲਾਵਾ ਹੋਰ ਕੁਝ ਵੀ ਨਹੀਂ ਹੈ ਕੁਝ ਵੀ ਨਹੀਂ ਹੈ ਕੜ ਦੇਵ ਆਤਮਾ ਬੁੱਧ ਨੂੰ ਕੜ ਦੇਵ ਤੁਸੀਂ ਕ੍ਰਿਸ਼ਨ ਨੂੰ ਇਤਿਹਾਸ ਦੇ ਚਾ ਕੜ ਦੇਵ ਗੁਰੂ ਨਾਨਕ ਨੂੰ ਪੈਗੰਬਰ ਮੁਹੰਮਦ ਸ਼ਾਹ ਵਾਲੇ ਇੱਕ ਪਾਸੇ ਕੜ ਦੇਵ ਇਤਿਹਾਸ ਦੇ ਚ ਇਹਨਾਂ ਨੂੰ ਕੜ ਦਿਓ ਇਤਿਹਾਸ ਕੰਡਿਆਂ ਦਾ ਇਤਿਹਾਸ ਰਹਿ ਜਾਏਗਾ ਕੁਝ ਵੀ ਨਹੀਂ ਹੈ ਕੁਝ ਵੀ ਨਹੀਂ ਇਤਿਹਾਸ ਦੇ ਚ ਕੁਝ ਮਹਿਕ ਹੈ ਕੁਝ ਰੌਣਕ ਹੈ ਕੁਝ ਰਸ ਹੈ ਇਹਨਾਂ ਹੀ ਕਰਕੇ ਸੰਸਾਰ ਦਾ ਇਹ ਖੁਸ਼ਕਿਸਮਤ ਦਿਹਾੜਾ ਜਿਸ ਦਿਨ ਇਸਰਾਂ ਦੀ ਆਤਮਾ ਜ਼ਮੀਨ ਤੇ ਆਈ ਤੇ ਗੰਗਾ ਸਿੰਘ ਕਹਿੰਦੇ ਸਨ ਸੀਸਗੰਜ ਦੇ ਚੋਣਾ ਦੇ ਬੋਲੇ ਬੋਲਣਾ ਔਰ ਗਜ਼ਬ ਦੀ ਗੱਲ ਇਸ ਮਜ਼ਮੂਨ ਤੇ 8-10 ਦਿਨ ਉਹ ਬੋਲੇ ਭਾਵੇਂ ਮੈਂ ਉਹਨਾਂ ਦੇ ਨਾਲ ਚ ਮਾਡਰ ਟੌਨ ਸਿੰਘ ਸਭਾ ਕਥਾ ਕਰ ਰਿਹਾ ਸੀ ਔਰ ਮੇਰੀ ਛੋਟੀ ਅਮਰ ਸੀ ਮੈਂ ਕਥਾ ਛੋੜ ਦਿੱਤੀ ਮੈਂ ਕਿ ਨਹੀਂ ਮੈਂ ਇਸ ਮਜ਼ਮੂਨ ਨੂੰ ਸੁਣਨਾ इस जरखेज दिमाग है कोई रबी दिमाग है पता नहीं ये यह गल तो कितों आ रही रोंद उसने कहा संसार बदकिस्मत दिहाड़ा भी है और उस उस दिहाड़े को बदकिस्मत समझ लो जिस दिन धर्म धंधा बन गया तो धंधे की सारी बेईमानी धर्म देश आ जाएगी धंधे का सारा स्वार्थ ਧਰਮ ਦੇ ਚ ਆ ਜਾਏਗਾ ਧੰਦੇ ਦੀ ਸਾਰੀ ਆਕੜ ਧਰਮ ਦੇ ਚ ਆ ਜਾਏਗੀ ਖੁਸ਼ਕਿਸਮਤ ਦਿਹਾੜਾ ਹੈ ਜਦ ਕੋਈ ਰੱਬੀ ਰੋਜ਼ ਜ਼ਮੀਨ ਤੇ ਆਈ ਬਦਕਿਸਮਤ ਦਿਹਾੜਾ ਹੈ ਜਦ ਪ੍ਰਮਾਤਮਾ ਦਾ ਨਾਮ ਹੀ ਧੰਦਾ ਬਣ ਗਏ ਉਸ ਵਿੱਚ ਸਵਾਰਥ ਜੁੜ ਗਿਆ ਉਸ ਵਿੱਚ ਹੰਕਾਰ ਜੁੜ ਗਿਆ ਉਸ ਵਿੱਚ ਆਕੜ ਜੁੜ ਗਈ ਉਸ ਵਿੱਚ ਧੰਦੇ ਵਾਲਾ ਵੱਲ ਛਲ ਜੁੜ ਗਿਆ ਇਹ ਬਹੁਤ ਵੱਡੀ ਹਕੀਕਤ ਸਚਾਈ ਐਨਕਾਰ ਔਰੰਗਜ਼ੇਬ ਦਾ ਹੱਥ ਜੋੜ ਕੇ ਕਹਿੰਦਾ ਹੈ ਮਹਾਰਾਜ ਸਾਡੀ ਅਕੀਦਤ ਹੈ ਸਾਡੀ ਸ਼ਰਧਾ ਹੈ ਅਸੀਂ ਨਹੀਂ ਚਾਹਦੇ ਤੁਸੀਂ ਇਸ ਢੰਗ ਨਾਲ ਵਰਮਣ ਕਰੋ ਜਿਵੇਂ ਕਰ ਰਹੇ ਸੜਾ ਹਿਰਦਾ ਪਸੀਜੇ ਤੁਸੀਂ ਵਲੀ ਅੱਲਾ ਹੋ ਤੁਸੀਂ ਪੈਗੰਬਰ ਅਸੀਂ ਤਸلیم ਕਰਦੇ ਹਾਂ ਤੁਸੀਂ ਇਤਨੀ ਸਚਾਈ ਤੇ ਕਬੂਲ ਕਰ ਲੋ ਸੰਤ ਵੀ ਤੁਹਾਡੇ ਬੱਚੇ ਮਾਰ ਦਿੱਤੇ ਗਏ ਨੇ ਪਿਤਾ ਸ਼ਹੀਦ ਹੋ ਗਏ ਚਲੋ ਇਤਨੀ ਗੱਲ ਕਬੂਲ ਕਰ ਲੋ ਅਸੀਂ ਇਸ ਨੂੰ ਆਧਾਰ ਬਣਾ ਕੇ ਵੀ ਗੱਲ ਖਤਮ ਕਰਦੇ ਹਾਂ ਰਸਤਾ ਲੱਭਦੇ ਹਾਂ ਇੱਥੇ ਸਤਿਗੁਰ ਨੇ ਹੁਣ ਕਬੂਲ ਕੀਤਾ ਜਿਸ ਢੰਗ ਨਾਲ ਕੀਤਾ ਮੈਂ ਤੁਹਾਡੇ ਸਾਹਮਣੇ ਰੱਖਾਂ ਮਹਾਰਾਜ ਕਹਿੰਦੇ ਨੇ ਸੰਗ ਬਦਗੋ ਗਰ ਅਗਰ ਕਾਸਾ ਹੈ ਜ਼ਰੀ ਸ਼ਿਕਨ ਕਾਸਾ ਪਿਆਲਾ ਜ਼ਰੀ ਸੋਨਾ ਸੰਗ ਪੱਥਰ ਸੰਗੇ ਬਦਗੋ ਅਗਰ ਬਦ ਕਲਾਮ ਬੰਦਾ ਜਿਹਦਾ ਦਿਲ ਪੱਥਰ ਹੈ ਜਿਹਦੇ ਬੋਲ ਪੱਥਰ ਨੇ ਜਿਹਦੇ ਬੋਲ ਚੋਟ ਕਰਦੇ ਨੇ ਤੋੜਦੇ ਨੇ ਦਿਲਾਂ ਨੂੰ ਤੋੜਦੇ ਨੇ ਬੋਲ ਹੀ ਪੱਥਰ ਨੇ ਜਦ ਵੀ ਕਿਧਰੇ ਦੁਫਾੜ ਹੁੰਦਾ ਬੋਲਾਂ ਕਰਕੇ ਹੀ ਹੁੰਦਾ ਬੋਲੀ ਪੱਥਰ ਨੇ ਦਿਲ ਹੀ ਪੱਥਰ ਹੈ ਸੰਗੇ ਬਦਗੋ ਗਰ ਅਗਨ ਕਾ ਸੈ ਜ਼ਰੀ ਸ਼ਿਕੰਦਰ ਬਦ ਕਲਾਂ ਬੰਦਾ ਸੰਗ ਦਿਲ ਬੰਦਾ ਅਗਰ ਭਾਰੀ ਭਰ ਕੰ ਪੱਥਰ ਚੁੱਕ ਕੇ ਸੋਨੇ ਦੇ ਕਾਸੇ ਨੂੰ ਤੋੜੇ ਧਨ ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਨੇ ਮੈਂ ਕਬੂਲ ਕਰਦਾ ਪਿਆਲਾ ਟੁੱਟ ਜਾਏਗਾ ਸੋਨੇ ਦਾ ਪਿਆਲਾ ਟੁੱਟ ਜਾਏਗਾ ਪੱਥਰ ਨਹੀਂ ਟੁੱਟੇਗਾ ਮਹਾਰਾਜ ਕਹਿੰਦੇ ਨੇ ਮੈਂ ਕਬੂਲ ਕਰਦਾ ਤਸلیم ਕਰਦਾ ਸੰਗੇ ਬਦਗੋ ਘਰ ਅਗਰ ਕਸਾਏ ਜ਼ਰੀ ਸ਼ਿਕੰਤ ਕੀਮਤੇ ਸੰਗ ਨੇ ਫਜ਼ਾਇਦ ਬਜ਼ਰ ਕਮ ਨਾ ਛੋੜ ਲੇਕਿਨ ਇੱਕ ਗੱਲ ਐਨਕਾਰੋ ਯਾਦ ਕਰ ਲੋ ਟੁੱਟ ਕੇ ਵੀ ਸੋਨੇ ਦੇ ਪਿਆਲੇ ਦੀ ਕੀਮਤ ਕੋਈ ਘਟਣੀ ਨਹੀਂ ਤੇ ਨਾ ਟੁੱਟ ਕੇ ਵੀ ਪੱਥਰ ਦੀ ਕੀਮਤ ਕੋਈ ਵਧਣੀ ਨਹੀਂ ਸੰਸਾਰ ਦੇ ਇਤਿਹਾਸ ਦੇ ਵਿੱਚ ਮੇਰੇ ਬੱਚਿਆਂ ਨੂੰ ਸ਼ਹੀਦ ਆਖਿਆ ਜਾਏਗਾ ਪੁੱਛੇ ਜਾਣਗੇ ਕੀ ਹੋਇਆ ਸੋਨੇ ਦਾ ਪਿਆਲਾ ਟੁੱਟ ਗਿਆ ਕੋਈ ਕੀਮਤ ਤੇ ਨਹੀਂ ਘਟੀ ਗੁਰੂ ਗੋਬਿੰਦ ਸਿੰਘ ਕਬੂਲ ਕੀਤਾ ਹੈ ਲੇਕਿਨ ਇਤਨੇ ਨਿਰਾਲੇ ਢੰਗ ਨਾਲ ਇਤਨੇ ਬ ਕਮਾਲ ਡੰਗ ਨਾਲ ਧੰਗ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਬਾਗ ਪਾਪ ਕਰੇ ਪਰਮਾਰਥ ਕੇ ਵਸ ਤੇ ਪਾਪਨ ਤੇ ਪਨ ਪਾਪ ਲਜਾਏ ਮੈਂ ਜੋ प्रकरण ਛੇੜਿਆ ਹੋਇਆ ਸੀ ਉਸ ਨੂੰ ਤੁਹਾਡੇ ਸਾਹਮਣੇ ਰੱਖਣ ਤੋਂ ਪਹਿਲੇ ਇਹ ਬੋਲ ਰੱਖਦੇ ਹਾਂ ਪਾਪ ਕਰੇ ਪਰਮਾਰਥ ਕੇ ਵਸ ਤੇ ਪਾਪਨ ਤੇ ਪਨ ਪਾਪ ਲਜਾਏ ਮਹਾਰਾਜ ਕਹਿੰਦੇ ਨੇ ਉਸ ਪਾਪੀ ਤੋਂ ਪਾਪ ਵੀ ਸ਼ਰਮਸਾਰ ਹੋ ਜਾਂਦੇ ਨੇ ਡਰਦੇ ਨੇ ਉਸ ਪਾਪੀ ਤੋਂ ਗੁਨਾਹ ਵੀ ਡਰਦੇ ਨੇ ਉਸ ਗੁਨਾਹਗਾਰ ਤੋਂ ਗੁਨਾਹ ਵੀ ਡਰਦੇ ਨੇ ਉਸ ਗੁਨਾਹਗਾਰ ਤੋਂ ਗੁਨਾਹ ਵੀ ਲਜਾਏ ਮਾਣਉਂਦੇ ਨੇ ਉਸ ਪਾਪੀ ਤੋਂ ਪਾਪ ਵੀ ਸ਼ਰਮਸਾਰ ਆਉਂਦੇ ਨੇ ਕਿਸ ਪਾਪੀ ਤੋਂ ਜਿਹੜਾ ਪਾਪ ਕਰਦਾ ਏ ਧਰਮ ਦੇ ਨਾਂ ਤੇ ਰੱਬ ਦੇ ਨਾਂ ਤੇ પાપ કરે પરમાર્થ કે વસ્તે પાપન તે પણ પાપ લગાણી દશમ ગ્રંથ